ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ ਇੱਕ ਐਕਟਿਵਾ ਸਵਾਰ ਮਹਿਲਾ ਦਾ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਐਕਟਿਵਾ ਸਵਾਰ ਮਹਿਲਾ ਦੀ ਜਾਨ ਚਲੀ ਗਈ ਹੈ। ਉਸ ਦੇ ਨਾਲ ਇੱਕ ਛੋਟਾ ਬੱਚਾ ਵੀ ਸੀ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੌਕੇ ਤੇ ਮੌਜੂਦ ਚਸ਼ਮਦੀਦਾ ਨੇ ਦੱਸਿਆ ਕਿ ਸੀਮੈਂਟ ਦੇ ਨਾਲ ਭਰਿਆ ਟਰੱਕ ਐਕਟਿਵਾ ਦੇ ਨਾਲ ਟਕਰਾਉਣ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਐਕਟਿਵਾ ਸਵਾਰ ਮਹਿਲਾ ਦੀ ਦਰਦਨਾਕ ਮੌਤ ਹੋ ਗਈ ਹੈ, ਜਦਕਿ ਇਸ ਮਾਮਲੇ ਦੇ ਵਿੱਚ ਐਕਟਿਵਾ ਸਵਾਰ ਮਹਿਲਾ ਦੇ ਨਾਲ ਜਿਹੜਾ ਛੋਟਾ ਬੱਚਾ ਸੀ ਉਹ ਜ਼ਖਮੀ ਹੋ ਗਿਆ ਹੈ ਤੇ ਟਰੱਕ ਚਾਲਕ ਨੂੰ ਪੁਲਿਸ ਨੇ ਕਾਬੂ ਕਰ ਲਿਆ। ਮਾਮਲੇ ਦੇ ਵਿੱਚ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਕ੍ਰਿਸਟਲ ਚੌਂਕ ਦੇ ਵਿੱਚ ਐਕਟਿਵਾ ਤੇ ਟਰੱਕ ਦਾ ਐਕਸੀਡੈਂਟ ਹੋਣ ਦੀ ਖਬਰ ਆਈ ਸੀ। ਜਦ ਮੌਕੇ ਤੇ ਉਹ ਪਹੁੰਚੇ ਨੇ, ਉਹਨਾਂ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਕਟਿਵਾ ਦੇ ਨੰਬਰ ਤੋਂ ਮਹਿਲਾ ਦੇ ਪਰਿਵਾਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਐਕਟਿਵਾ ਦੇ ਇੱਧਰੋਂ ਆਉਂਦੀ ਹੈ ਲੜਕੀ, ਨਾਲ ਉਹਦਾ ਬੇਟਾ ਸੀ। ਟਰੱਕ ਵਾਲਾ ਉਹ ਪਰਲੇ ਪਾਸਿਓਂ ਆਇਆ ਵਾ, ਸਾਫ਼ ਲੱਗਾ ਪਰਲੇ ਪਰ ਵੀ ਚੌਂਕ ਦੇ ਵਿੱਚ ਐਕਟਿਵਾ ਆਈ ਆ। ਪਰਲੇ ਪਾਸਿਓਂ ਟਰੱਕ ਵਾਲੇ ਨੇ ਆਣ ਕੇ ਨਾਲ ਹੀ ਧੁੰਦਾ ਆਇਆ, ਇੱਥੋਂ ਤੱਕ ਆ ਲੈ ਆਇਆ ਵਾ ਉਹਨੂੰ ਜਾ ਕੇ। ਐਕਟਿਵਾ ਤੇ ਜਨਾਨੀ ਦੀ ਮੌਕੇ ਤੇ ਡੈਥ ਹੋ ਗਈ ਹੋਈ ਆ ਤੇ ਬੇਟੇ ਵਿਚਾਰੇ ਦੇ ਉੱਤੋਂ ਦੀ ਟਾਇਰ ਲੰਘ ਗਿਆ ਉਹ ਟਰੱਕ ਦਾ। ਉਹ ਛੋਟਾ ਬੇਟਾ ਵਿਚਾਰਾ ਉਹ ਸਾਈਡ ਦੇ ਉੱਤੇ ਬੈਠਾ ਹੋਇਆ ਵਾ। ਇਹ ਕ੍ਰਿਸਟਲ ਚੌਂਕ ਆ ਭਾਜੀ।
ਤੇ ਕੀ ਉਹ ਟਰੱਕ ਨੂੰ ਫੜ ਲਿਆ ਗਿਆ?
ਟਰੱਕ ਵਾਲਾ ਵੀ ਫੜਿਆ ਗਿਆ, ਡਰਾਈਵਰ ਵੀ ਫੜਿਆ ਗਿਆ ਵਾ, ਉਹ ਥਾਣੇ ਲੈ ਕੇ ਗਏ ਹੋਏ ਨੇ। ਟਰੱਕ ਵਾਲਾ ਲੱਗ ਗਿਆ ਕਿਤੇ। ਅਜੇ ਤੱਕ ਇਹ ਉਹਨਾਂ ਦਾ ਕੋਈ ਪਤਾ ਲੱਗਣ ਨਹੀਂ ਅਜੇ ਵੀ ਡਿਆ। ਕਹਿਣ ਡੇ ਆ ਵੋਟ ਪਾ ਕੇ ਕਿਤੋਂ ਆਉਣ ਡੇ ਆ ਸ਼ਾਇਦ। ਉਹ ਫੋਨ ਦੇ ਉੱਤੇ ਫੋਨ ਆਉਂਦਾ ਤੇ ਪਿਆ ਉਹਨਾਂ ਦੇ ਸ਼ਾਇਦ ਘਰੋਂ। ਹੁਣ ਦੇਖੋ ਡੇ ਐਡਰੈਸ ਦਾ ਪਤਾ ਕਰਨ ਪੁਲਿਸ ਵਾਲੇ।
ਵੇਖੋ ਜੀ, ਲੇਡੀ ਆ ਐਕਟਿਵਾ ਤੇ ਆ ਰਹੀ ਸੀ ਤੇ ਇਹਦਾ ਟਰੱਕ ਸੀ ਉਹਦਾ ਵਾ ਦੂਜਾ ਸੀਮਿੰਟ ਵਾਲਾ, ਉਹਦੇ ਥੱਲੇ ਆਈ ਹੋਈ ਆ। ਬੱਚੇ ਨੂੰ ਵੀ ਸੱਟ ਲੱਗੀ ਆ, ਉਹਨੂੰ ਅਮਨਦੀਪ ਹਸਪਤਾਲ ਦਾਖਲ ਕਰਵਾਤਾ ਆ ਤੇ ਬਾਕੀ ਚਲੋ ਕਰ ਰਹੇ ਆ ਕਾਰਵਾਈ। ਟਰੱਕ ਵੀ ਫੜ ਲਿਆ। ਬਸ ਦੇਖ ਰਹੇ ਆ ਜੀ, ਦੇਖ ਰਹੇ ਆ, ਦੇਖ ਰਹੇ ਜੀ। ਅਜੇ ਐਕਟਿਵਾ ਤੋਂ ਉਹਦਾ ਐਡਰੈਸ ਕਢਾ ਰਹੇ ਆ, ਫਿਰ ਗੱਲ ਕਰਦੇ ਜੀ ਬਾਕੀ।
ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ ਜੇ। ਉਹਨਾਂ ਦੇ ਨਾ ਉਹ ਇੱਕ ਪਤਾ ਲੱਗਾ ਬੱਚੇ ਤੋਂ ਵੀ ਉਧਰ ਹੀ ਘਰ ਦੇ ਰਹਿਣ ਵਾਲੇ ਨੇ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਹੈਗਾ ਜੀ। ਹਾਂਜੀ, ਫੜਦੇ ਜੀ, ਫੜਦੇ।